ਰਹਿ ਗਿਆ ਤਾਂ ਕਮੇਟੀ ਨੂੰ ਬਾਈ ਆਪਦੀ ਪਰਚੀ ਦੇ ਦਿਓ, ਉਹਨੂੰ ਉਹਦਾ ਬਣਦਾ ਮਾਨ ਸਨਮਾਨ ਮਿਲ ਜੂਗਾ। ਹਾਂਜੀ ਬਾਈ, ਜਾਨਵਰ ਬਾਈ ਕੇਰਾਂ ਮਾੜਾ ਜਿਹਾ ਪਾਸੇ ਲੈ ਜਾਓ ਨਾ। ਹਾਂਜੀ ਬਾਈ, ਆ ਵਛੇਰੇ ਦਾ ਨਾਂ ਜੋਰਾ, ਉਮਰ ਇਹਦੀ 35 ਮਹੀਨੇ ਆ। ਇਹ ਪਾਰਸ ਇੰਦਰ ਤੁੰਗ ਵਾਲੇ ਘੋੜੇ ਦਾ ਬੱਚਾ, ਹਾਈਟ ਇਹਦੀ 67 ਇੰਚ ਆ। ਮਾਲਕ ਦਾ ਨਾਮ ਕੁਲਦੀਪ ਸਿੰਘ, ਪਿੰਡ ਯੋਧਪੁਰ। ਹੌਲੀ ਬਾਈ, ਬਚ ਕੇ। ਗੋਪੀ ਦਾ ਵੋਟਾਂ ਵਾਲੀ ਜੀਪ ਵਾਂਗੂ ਮੂਹਰੇ ਜਾਊ ਸਾਰਿਆਂ ਨਾਲੋਂ। ਹਾਂਜੀ, ਆ ਜਿਹੜਾ ਵਛੇਰੇ ਨੂੰ ਹੁਣ ਸਨਮਾਨਿਤ ਕਰੀ ਜਾਂਦੀ ਕਮੇਟੀ, ਇਹਦਾ ਨਾਮ ਫੇਰ ਨੋਟ ਕਰ ਲਓ। ਨਾਮ ਇਹਦਾ ਜੋਰਾ, ਉਮਰ 35 ਮਹੀਨੇ, ਜਿਹੜਾ ਬਾਪ ਹੈ ਇਹਦਾ ਪਾਰਸ ਘੋੜਾ ਇੰਦਰ ਤੁੰਗ ਵਾਲਾ, ਮਾਲਕ ਦਾ ਨਾਮ ਕੁਲਦੀਪ ਸਿੰਘ, ਪਿੰਡ ਯੋਧਪੁਰ ਚੀਮਾ, ਜ਼ਿਲ੍ਹਾ ਬਰਨਾਲਾ। ਸੋ ਬਹੁਤ ਬਹੁਤ ਵਧਾਈ ਬਾਈ ਮੇਲਾ ਕਮੇਟੀ ਕੰਨੀਓਂ। ਬਹੁਤ ਚੰਗਾ ਵਛੇਰਾ, ਬੜੀ ਅਣਖ ਰੜਕ ਹੈ ਇਹਦੇ 'ਚ। ਜਿਉਂਦਾ ਵਸਦਾ ਰਵੇ, ਪ੍ਰਮਾਤਮਾ ਇਹਦੀ ਲੰਮੀ ਉਮਰ ਕਰੇ। ਕੱਦ ਮਾਰੂ 70 70 ਨੂੰ ਹੱਥ, ਜਿਹੜੇ ਹਿਸਾਬ ਨਾਲ ਖੜਨੀ ਖੁੜਨੀ ਆ। ਥੋੜਾ ਜਿਹਾ ਮਾਲਕਾਂ ਨੇ ਮੈਨੂੰ ਲੱਗਦਾ ਬਾਹਰ ਘੱਟ ਕੱਢਿਆ। ਅੱਛਾ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆ। ਨੂਰੇ ਨੂੰ ਤਾਂ ਨਾ ਬਦਨਾਮ ਕਰ। ਨਹੀਂ, ਐਡਾ ਗਰਮ ਨਹੀਂ ਸੀ ਨੂਰਾ, ਬਹੁਤ ਚੰਗਾ ਨੁਗਰਾ ਕਿੰਗ ਆ। ਹਾਂਜੀ ਬਾਈ, ਅਗਲੀ ਪਰਚੀ ਚੱਠਾ ਸਾਹਿਬ।
ਹਾਂਜੀ, ਜਿਹੜਾ ਹੁਣ ਵਛੇਰਾ ਸਨਮਾਨਿਤ ਹੋਣ ਲੱਗਿਆ, ਇਹਦਾ ਨਾਂ ਅਰਾਵਤ ਆ। ਤਰਲੋਚਨ ਸਿੰਘ ਢਿੱਲੋਂ ਮਾਲਕ ਦਾ ਨਾਮ ਆ। ਉਮਰ ਇਹਦੀ 29 ਮਹੀਨੇ ਆ, 68 ਇੰਚ ਹਾਈਟ ਆ। ਇਹ ਹਾਥੀ ਘੋੜੇ ਦਾ ਪੋਤਰਾ ਤੇ ਸੁਲਤਾਨ ਘੋੜੇ ਦਾ ਬੱਚਾ। ਸੋ ਬਹੁਤ ਚੰਗਾ ਜਾਨਵਰ, ਬਹੁਤ ਚੰਗੀ ਹਾਈਟ ਤੇ ਬਹੁਤ ਚੰਗੀ ਬਲੱਡ ਲਾਈਨ। ਪ੍ਰਮਾਤਮਾ ਕਰੇ ਉਮਰ ਇਹਦੀ ਲੰਮੀ ਹੋਵੇ, ਬਹੁਤ ਚੰਗਾ ਘੋੜਾ ਬਣਨਾ, ਕਿਉਂਕਿ ਇਹ ਹਜੇ ਘੋੜਾ ਨਹੀਂ ਬਾਈ, ਵਛੇਰਾ। ਤੇ ਅਗਲਾ ਘੋੜਾ ਬਾਈ, ਘੋੜਾ ਨਹੀਂ, ਇਹ ਹੈ ਵੀ ਵਛੇਰਾ ਤੇ ਇਹਦੇ ਨਾਲ ਜਿਹੜਾ ਬੱਚਾ ਤੁਰਿਆ ਆਉਂਦਾ, ਹਜੇ ਇਹਦੇ ਦਾੜ੍ਹੀ ਨਹੀਂ ਫੁੱਟੀ, ਨਾ ਹੀ ਫੁੱਟੇ ਹੋਣੇ ਤੋਂ ਬਾਅਦ। ਇਹ ਬਾਈ ਰਾਜਾ ਲਾਲ ਬਾਈ ਵਾਲਾ ਸਰਪੰਚ ਸਾਹਿਬ, ਇਹ ਮਿੱਡੇ ਵਾਲੇ ਦਿਲਬਾਗ ਘੋੜੇ ਦਾ ਬੱਚਾ। ਹਾਈਟ ਇਹਦੀ 66 ਇੰਚ ਆ, ਉਮਰ ਇਹਦੀ 30-31 ਕੁ ਮਹੀਨੇ ਆ। ਮਾਂ ਵੀ ਇਹਦੀ ਨੁਗਰੀ ਆ, ਨੂਰੇ ਬਾਕਰਪੁਰ ਵਾਲੇ ਦੀ ਸੀਗੀ ਇਹਦੀ ਮਾਂ। ਇਹਦਾ ਨਾਮ ਬਾਈ ਸਰਪੰਚ ਸਾਹਿਬ ਨੇ ਚੰਦਰ ਰੱਖਿਆ, ਕਿਉਂਕਿ ਇਹ ਉਹ ਵਛੇਰਾ ਬਈ ਜਿਹੜਾ ਆਮ ਮੇਰੇ ਨਿਗਾਹ ਥਾਣੀ ਦੀ ਨਿੱਤ ਟੱਪਦਾ। ਪਿੰਡ ਲਾਲ ਬਾਈ ਸਾਰੇ ਹੀ ਜਾਣਦੇ ਆ ਸਰਪੰਚਾ, ਫਿਕਰ ਨਾ ਕਰ, ਤੈਨੂੰ ਤਾਂ ਦੂਰੋਂ ਸਿਆਣ ਲੈਣਗੇ ਲੋਕ। ਇਹ ਮਿੱਡੇ ਵਾਲੇ ਬਾਈ ਦਿਲਬਾਗ ਘੋੜੇ ਦਾ ਬੱਚਾ, ਜਿਹੜਾ ਬਾਈ ਅੰਗਰੇਜ਼ ਹੋਰਿਆਂ ਕੋਲੇ ਆ। ਲਾਈਵ ਹੀ ਚੱਲੀ ਜਾਂਦਾ ਬਾਈ, ਲਾਈਵ ਹੀ। ਲਾਈਵ ਕੱਟ ਲਿਓ ਵਿੱਚੋਂ ਬਾਈ। ਰਿੰਗ ਦੇ ਵਿੱਚ ਬਾਹਲਾ ਇਕੱਠ ਨਾ ਕਰੋ ਯਾਰ, ਕਿਉਂਕਿ ਇਹ ਵਛੇਰੇ ਘਬਰਾਉਂਦੇ ਆ ਹਨਾ, ਮੁੜ ਕੇ ਜੇ ਕਿਸੇ ਦੇ ਭਰਾ ਦਾ ਕੋਈ ਨੁਕਸਾਨ।